ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਦੇ ਜਿਹੜੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ, ਉਹ ਰਹਿਣਗੇ PURE GEORGETTE ਦੇ ਵਿੱਚ, ਟੈਬੀ ਜਾਰਜੱਟ ਦੇ ਵਿੱਚ ਤੇ ਪਿਓਰ CHINON ਦੇ ਵਿੱਚ। ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਸਾਡੀ ਜਿਹੜੀ ਸ਼ਾਪ ਦਾ ਐਡਰੈਸ ਰਹਿਣ ਵਾਲਾ ਜੀ, ਉਹ ਹੈਗਾ ਜੀ, ਸਾਡੀ ਸ਼ਾਪ ਹੈਗੀ ਆ ਜੀ Boha Road Budhlada. ਜੇਕਰ ਤੁਸੀਂ ITI ਤੋਂ ਆਓਗੇ ਤਾਂ ਤੁਹਾਨੂੰ ਰੇਲਵੇ ਪੁਲ ਕ੍ਰੋਸ ਕਰਕੇ ਲੈਫਟ ਸਾਈਡ ਆ ਗਿਆ। ਜਦੋਂ ਤੁਸੀਂ ਰੇਲਵੇ ਪੁਲ ਨੂੰ ਕ੍ਰੋਸ ਕਰ ਲਿਆ ਤਾਂ ਤੁਸੀਂ ਪੁਲ ਉਤਰਨ ਸਾਰ ਲੈਫਟ ਸਾਈਡ ਆ ਕੇ, ਖੱਬੇ ਹੱਥ ਆ ਕੇ ਜੀ ਥੋੜ੍ਹਾ ਜਿਹਾ ਅੱਗੇ ਆਉਣਾ, ਅੱਗੇ ਤੁਹਾਨੂੰ ਟਾਇਰਾਂ ਵਾਲੀ ਦੁਕਾਨ ਮਿਲੂਗੀ, ਉਹਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਵੱਲੋਂ ਆ ਰਹੇ ਹੋ ਤਾਂ ਤੁਸੀਂ ਪੁਲ ਨੂੰ ਕ੍ਰੋਸ ਨਹੀਂ ਕਰਨਾ, ਪੁਲ ਦੇ ਖੱਬੇ ਹੱਥ ਤੁਸੀਂ ਆਉਣਾ, ਸੌਰੀ, ਪੁਲ ਦੇ ਸੱਜੇ ਹੱਥ ਤੁਸੀਂ ਆ ਕੇ ਉੱਥੇ ਇੱਕ ਟਾਇਰਾਂ ਵਾਲੀ ਦੁਕਾਨ ਆਉਣੀ ਆ, ਉਹਦੇ ਨਾਲ ਵਾਲੀ ਜਿਹੜੀ ਗਲੀ ਹੈ ਜੀ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ, ਅੱਜ ਦੇ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ, ਉਹ ਲੈ ਕੇ ਆਏ ਆ ਬਿਲਕੁਲ PURE GEORGETTE ਤੇ ਪਿਓਰ CHINON ਦੇ ਸੂਟ ਰਹਿਣ ਵਾਲੇ ਆ ਜੀ। ਫਸਟ ਸੂਟ ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਹੈ ਜੀ ਇਹ। ਇਹ ਬਿਲਕੁਲ ਓਰੀਜਨਲ ਜਾਰਜੱਟ ਹੈ ਜੀ। ਠੀਕ ਹੈ ਜੀ, ਤੁਹਾਨੂੰ ਨਜ਼ਦੀਕ ਤੋਂ ਦਿਖਾਉਣੇ ਆ। ਬਿਲਕੁਲ ਓਰੀਜਨਲ ਜਾਰਜੱਟ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਤੁਹਾਨੂੰ ਸ਼ਰਟ ਪੀਸ ਦਿਖਾਉਣ ਲੱਗੇ ਹਾਂ ਜੀ। ਦੇਖੋ, ਬਿਲਕੁਲ ਓਰੀਜਨਲ ਜਾਰਜੱਟ ਹੈ, ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ। ਨਜ਼ਦੀਕ ਤੋਂ ਦੇਖੋ ਜੀ, ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ। ਲੈਮਨ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ ਤੇ ਪ੍ਰਿੰਟ ਵੀ ਦੇਖੋ ਤੁਸੀਂ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਸ਼ਰਟ ਪੀਸ ਆਊਗਾ। ਦੇਖੋ ਜੀ, ਇਹ ਵਾਲਾ ਰਹਿਣ ਵਾਲਾ ਸ਼ਰਟ ਪੀਸ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਲੈਮਨ ਕਲਰ ਹੈ, ਕਲਰ ਵੀ ਬੜਾ ਪਿਆਰਾ ਜੀ, ਲੈਮਨ ਕਲਰ। ਤੇ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ, ਬਿਲਕੁਲ ਪਿਓਰ ਓਰੀਜਨਲ ਵਾਲੀ ਜਾਰਜੱਟ ਹੈ ਜੀ, ਬਿਲਕੁਲ ਪਿਓਰ। ਠੀਕ ਹੈ ਜੀ, ਇਹਦੇ ਨਾਲ ਜਿਹੜੀ ਬਾਟਮ ਰਹਿਣ ਵਾਲੀ ਹੈ ਉਹ ਵੀ ਲੈਮਨ ਕਲਰ ਦੀ ਇਹਦੇ ਨਾਲ ਬਾਟਮ ਆਊਗੀ। ਦੇਖੋ, ਜੇਕਰ ਤੁਸੀਂ ਸਾਡੇ ਕੋਲੋਂ ਇਹ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਵਾਲਾ ਸ਼ਰਟ ਪੀਸ 1000 ਵਿੱਚ ਪਊਗਾ ਜੀ। ਜੇਕਰ ਤੁਸੀਂ ਵਿਦ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਹ ਅਸੀਂ ਜਿਹੜੀ ਤੁਹਾਨੂੰ ਬਾਟਮ ਦਿਖਾਈ ਆ ਵੀ, ਹਾਂਜੀ, ਜੇਕਰ ਤੁਸੀਂ ਸਾਡੇ ਕੋਲੋਂ ਇਹਦੇ ਨਾਲ ਸੇਮ ਜਾਰਜੱਟ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਅਸੀਂ ਇਹਦੇ ਨਾਲ ਤੁਹਾਨੂੰ ਬਾਟਮ ਜਿਹੜੀ ਉਹ ਡਾਈ ਕਰਵਾ ਕੇ ਦੇਵਾਂਗੇ ਤੇ ਤੁਹਾਨੂੰ ਜਿਹੜਾ ਸੂਟ ਪਊਗਾ ਉਹ 1500 ਦੇ ਵਿੱਚ ਪਊਗਾ ਜੀ। ਠੀਕ ਹੈ ਜੀ, ਇਹ ਵਾਲੀ ਜਿਹੜੀ ਜਾਰਜੱਟ ਹੈ ਬਿਲਕੁਲ ਓਰੀਜਨਲ ਡਾਈਏਬਲ ਜਾਰਜੱਟ ਹੈ ਜੀ। ਇਸ ਤੁਹਾਨੂੰ ਬਾਟਮ ਡਾਈ ਕਰਵਾ ਕੇ ਦੇਵਾਂਗੇ ਤੇ ਤੁਹਾਨੂੰ ਸੂਟ ਦੀ ਜਿਹੜੀ ਪ੍ਰਾਈਸ ਪੈਣ ਵਾਲੀ ਹੈ ਉਹ 1500 ਰੁਪਏ ਪਊਗੀ। ਜੇਕਰ ਤੁਸੀਂ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ 1000 ਦੇ ਵਿੱਚ ਇਹ ਵਾਲਾ ਸ਼ਰਟ ਪੀਸ ਪਊਗਾ ਵਿਦ ਆਰੀ ਵਰਕ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ ਇਹਦਾ ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ ਤੇ ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ ਜੀ, ਬਿਲਕੁਲ ਓਰੀਜਨਲ ਪਿਓਰ ਵਾਲੀ ਜਾਰਜੱਟ ਹੈ।
ਠੀਕ ਹੈ ਜੀ, ਬਿਲਕੁਲ ਓਰੀਜਨਲ ਪਿਓਰ ਵਾਲੀ ਜੋਰਜੱਟ ਹੈ, ਪ੍ਰਿੰਟ ਬੜਾ ਪਿਆਰਾ ਤੇ ਲੈਮਨ ਕਲਰ ਹੈ। ਅਗਲਾ ਸੂਟ ਚੈੱਕ ਕਰੋ। ਇੱਕ ਇਹ ਵਾਲਾ ਕਲਰ ਹੈ ਜੀ ਇਹਦੇ ਵਿੱਚ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਇਹ ਵੀ ਬਿਲਕੁਲ ਓਰੀਜਨਲ ਜੋਰਜੱਟ ਹੈ, ਬਿਲਕੁਲ ਪਿਓਰ ਜੋਰਜੱਟ ਹੈ ਜੀ। ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ, ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ। ਜੇਕਰ ਤੁਸੀਂ ਸਾਡੇ ਕੋਲੋਂ ਕੱਲੀ ਸ਼ਰਟ ਬਾਏ ਕਰਨੀ ਹੈ ਤਾਂ ਤੁਹਾਨੂੰ 1000 ਵਿੱਚ ਸ਼ਰਟ ਪੈਣੀ ਹੈ ਜੀ। ਜੇਕਰ ਤੁਸੀਂ ਸਾਡੇ ਕੋਲੋਂ ਬਾਟਮ ਲੈਣੀ ਆ ਤਾਂ ਅਸੀਂ ਤੁਹਾਨੂੰ ਪਿਓਰ ਦੀ ਜੋਰਜੱਟ ਦੀ ਬਾਟਮ ਡਾਈ ਕਰਵਾ ਕੇ ਦੇਵਾਂਗੇ ਤੇ ਤੁਹਾਨੂੰ ਸੂਟ ਦੀ ਪ੍ਰਾਈਸ 1500 ਰੁਪਏ ਪਊਗੀ ਜੀ। ਦੇਖੋ, ਨਜ਼ਦੀਕ ਤੋਂ ਤੁਹਾਨੂੰ ਦਿਖਾਉਣ ਲੱਗੇ ਆ, ਐਦਾਂ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ, ਪੂਰੀ ਸ਼ਰਟ ਉੱਪਰ ਆਰੀ ਵਰਕ ਹੋਇਆ। ਪ੍ਰਿੰਟ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਨਜ਼ਦੀਕ ਤੋਂ, ਬਿਲਕੁਲ ਓਰੀਜਨਲ ਪਿਓਰ ਜੋਰਜੱਟ ਹੈ ਜੀ। ਠੀਕ ਹੈ ਜੀ, ਪ੍ਰਿੰਟ ਬੜਾ ਪਿਆਰਾ, ਕਲਰ ਵੀ ਬੜਾ ਪਿਆਰਾ ਜੀ। ਜਿਹੜਾ ਵੀ ਤੁਹਾਨੂੰ ਸੂਟ ਇਹਦੇ ਵਿੱਚੋਂ ਕੋਈ ਵੀ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਪੂਰਾ ਸਰਦਾਰੀ ਸੂਟ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਕੰਪਲੀਟ ਸੂਟ ਵੀ ਲੈ ਸਕਦੇ ਹੋ ਤੇ ਸ਼ਰਟ ਪੀਸ ਵੀ ਲੈ ਸਕਦੇ ਹੋ। ਦੇਖੋ, ਇੱਕ ਇਹ ਵਾਲਾ ਸੂਟ ਦੇਖੋ ਜੀ, ਇਹ ਵੀ ਜੋਰਜੱਟ ਦੇ ਵਿੱਚ ਹੈ। ਠੀਕ ਹੈ, ਇਹਦੇ ਉੱਪਰ ਵੀ ਪੂਰੀ ਸ਼ਰਟ ਦੇ ਉੱਪਰ ਵਰਕ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਪੂਰੀ ਸ਼ਰਟ ਦੇ ਉੱਪਰ ਵੀ ਵਰਕ ਹੋਇਆ। ਇਹ ਟੈਬੀ ਜੋਰਜੱਟ ਚ ਆਊਗਾ ਜੀ। ਮਸਲੀਨ ਦੀ ਇਹਦੇ ਨਾਲ ਰਹਿਣ ਵਾਲੀ ਹੈ ਬਾਟਮ, ਮਸਲੀਨ ਦੀ ਰਹਿਣ ਵਾਲੀ ਹੈ ਬਾਟਮ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪੂਰੀ ਸ਼ਰਟ ਉੱਪਰ ਵਰਕ ਹੋਇਆ, ਦੇਖ ਸਕਦੇ ਹੋ। ਜੋਰਜੱਟ ਹੈ ਜੀ, ਇਹ ਵੀ ਜੋਰਜੱਟ ਵਿੱਚ ਲੈ ਕੇ ਆਏ, ਓਰੀਜਨਲ ਜੋਰਜੱਟ ਹੈ, ਪੂਰੀ ਸ਼ਰਟ ਦੇ ਉੱਪਰ ਵਰਕ ਹੋਇਆ। ਇਹਦੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ 1100 ਰੁਪਏ। ਠੀਕ ਹੈ ਜੀ, ਵਿਦ ਬਾਟਮ, ਮਸਲੀਨ the with bottom ਹੈ ਤੇ 1100 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਠੀਕ ਹੈ ਜੀ, ਇਸ ਤੋਂ ਅਗਲੇ ਜਿਹੜੇ ਅਸੀਂ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਇਹ ਪਿਓਰ ਚਨੂਨ ਚ ਰਹਿਣਗੇ ਜੀ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪਿਓਰ ਚਨੂਨ ਸਟੱਫ ਹੈ ਜੀ, ਤੁਸੀਂ ਦੇਖ ਸਕਦੇ ਹੋ, ਪਿਓਰ ਚਨੂਨ ਸਟੱਫ ਹੈ, ਵਿਦ ਮਸਲੀਨ ਬਾਟਮ ਹੈ ਜੀ। ਇਹ ਵਾਲੀ ਬਾਟਮ ਆਉਣ ਵਾਲੀ ਹੈ ਮਸਲੀਨ ਦੀ। ਸ਼ਰਟ ਪੀਸ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਪਿਓਰ ਚਨੂਨ ਸਟੱਫ ਹੈ, ਵਿਦ ਮਸਲੀਨ ਬਾਟਮ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 1100 ਰੁਪਏ ਚਨੂਨ ਸੂਟ ਦਾ ਜੀ। ਚਨੂਨ ਸੂਟ ਦਾ ਤੁਹਾਨੂੰ ਸਿਰਫ 1100 ਰੁਪਏ ਪ੍ਰਾਈਸ ਦੇ ਰਹੇ ਹਾਂ ਵਿਦ ਮਸਲੀਨ ਬਾਟਮ ਦੇ ਨਾਲ। ਇੱਕ ਇਹ ਵਾਲਾ ਕਲਰ ਹੈ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਇਸ ਤੋਂ ਅਗਲਾ ਪ੍ਰਿੰਟ ਚੈੱਕ ਕਰੋ।
ਇੱਕ ਇਹ ਵਾਲਾ ਪ੍ਰਿੰਟ ਮਿਲੂਗਾ ਜੀ ਤੁਹਾਨੂੰ, ਇਹ ਵੀ ਚਨੂਨ ਦੇ ਵਿੱਚ ਹੈ ਜੀ, ਪਿਓਰ ਓਰੀਜਨਲ ਚਨੂਨ ਦੇ ਵਿੱਚ ਹੈ, ਵਿਦ ਮਸਲੀਨ ਬਾਟਮ ਰਹੂਗੀ। ਦੇਖੋ, ਇਹ ਵਾਲੀ ਬਾਟਮ ਰਹਿਣ ਵਾਲੀ ਹੈ ਮਸਲੀਨ ਦੀ, ਪਿਓਰ ਮਸਲੀਨ ਦੀ ਬਾਟਮ ਰਹੂਗੀ। ਚਨੂਨ ਸਟਾਫ ਹੈ ਜੀ, ਬਿਲਕੁਲ ਪਿਓਰ ਚਨੂਨ ਸਟਾਫ ਹੈ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 1100 ਰੁਪਏ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਕਲਰ ਵੀ ਬੜਾ ਪਿਆਰਾ ਜਿਹਾ ਬ੍ਰਾਈਟ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਚਨੂਨ ਸਟਾਫ ਆਉਣ ਵਾਲਾ ਜੀ ਇਹ ਵਾਲਾ ਚਨੂਨ stuff with muslin bottom. Price ਦੇ ਰਹੇ ਹਾਂ ਤੁਹਾਨੂੰ ਸਿਰਫ 1100 ਰੁਪਏ ਜੀ। ਅਗਲੇ ਪੀਸ ਚੈੱਕ ਕਰੋ ਜੀ, ਇਹ ਵੀ ਜਾਰਜੱਟ ਹੈ, ਟੈਬੀ ਜਾਰਜੱਟ ਹੈ, ਆਲ ਓਵਰ ਸੂਟ ਰਹੂਗਾ ਜੀ। ਟੈਬੀ ਜਾਰਜੱਟ ਹੈ, ਆਲ ਓਵਰ ਸੂਟ ਰਹੂਗਾ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ 500 ਰੁਪਏ। 500 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਜਾਰਜੱਟ ਦਾ ਸਾਡੇ ਕੋਲ ਸੂਟ ਬਾਏ ਕਰ ਸਕਦੇ ਹੋ। ਸ਼ਰਟ ਪੀਸ ਵੀ ਬਣਾ ਸਕਦੇ ਹੋ, ਆਲ ਓਵਰ ਸੂਟ ਵੀ ਲੈ ਸਕਦੇ ਹੋ ਤੇ ਫਰੋਕ ਵੀ ਬਣਾ ਸਕਦੇ ਹੋ। ਐਦਾਂ ਦੇ ਸਟੱਫ, ਐਦਾਂ ਦੇ ਜਿਹੜੇ ਪ੍ਰਿੰਟ ਹੁੰਦੇ ਆ, ਫਰੋਕ ਲਈ ਕਾਫੀ ਵਧੀਆ ਹੁੰਦੇ ਆ ਜੀ। ਇੱਦਾਂ ਦੇ ਤੁਸੀਂ ਫਰੋਕ ਵੀ ਰੈਡੀ ਕਰ ਸਕਦੇ ਹੋ। ਟੈਬੀ ਜਾਰਜੱਟ ਰਹਿਣ ਵਾਲੀ ਹੈ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 500 ਰੁਪਏ ਜੀ। 500 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹਦੇ ਵਿੱਚ ਇੱਕ ਹੋਰ ਪ੍ਰਿੰਟ ਚੈੱਕ ਕਰੋ, ਇੱਕ ਇਹ ਵਾਲਾ ਪ੍ਰਿੰਟ ਮਿਲੂਗਾ ਤੁਹਾਨੂੰ, ਇਹ ਵੀ ਟੈਬੀ ਜਾਰਜੱਟ ਰਹਿਣ ਵਾਲਾ। ਠੀਕ ਹੈ, ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ, ਟੈਬੀ ਜਾਰਜੱਟ ਹੈ ਜੀ। 500 ਰੁਪਏ ਰਹਿਣ ਵਾਲੀ ਹੈ ਪ੍ਰਾਈਸ, ਕੰਪਲੀਟ ਸੂਟ ਦੀ 500 ਰੁਪਏ ਰਹਿਣ ਵਾਲੀ ਪ੍ਰਾਈਸ। ਠੀਕ ਹੈ ਜੀ, ਐਦਾਂ ਦੇ ਸਟੱਫ ਦੀ ਫਰੋਕ ਬੜੀ ਸੋਹਣੀ ਜੀ ਰੈਡੀ ਹੋਣੀ ਹੈ। ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਸਨ ਅੱਜ ਦੇ ਜਿਹੜੇ ਸਾਡੇ ਸੂਟ। ਇਹਨਾਂ ਸੂਟਾਂ ਵਿੱਚ ਜਿਹੜਾ ਵੀ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਅਸੀਂ ਸਕਰੀਨ ਦੇ ਉੱਪਰ ਆਪਣਾ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਤੁਹਾਨੂੰ ਮੇਰੀ ਜਿਹੜੀ ਲੋਕੇਸ਼ਨ ਹੈ ਡਿਸਕ੍ਰਿਪਸ਼ਨ 'ਚ ਮਿਲ ਸਕਦੀ ਹੈ, ਉੱਥੋਂ ਤੁਸੀਂ ਦੇਖ ਕੇ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।